ਨੌਵੇਂ ਸਵਈਏ 'ਚ ਲਿਖਦੇ ਨੇ, ਕਹਾ ਭਇਓ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਕਹਿੰਦੇ ਕੀ ਹੋ ਗਿਆ ਜੇ ਦੋ ਅੱਖਾਂ ਮੂੰਦ ਕੇ, ਮਤਲਬ ਬੰਦ ਕਰਕੇ ਧਿਆਨ ਲਾ ਕੇ ਬੈਠ ਗਿਆ। ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਮਤਲਬ ਜੋ ਭਗਤੀਆਂ ਕਰਮ, ਧਰਮ ਦੇ ਕਰਮ ਸੰਸਾਰ 'ਚ ਪ੍ਰਚਲਿਤ ਨੇ, ਉਹਨਾਂ ਨੂੰ ਖੰਡਨ ਕਰਕੇ ਸਮਝਾ ਰਹੇ ਨੇ। ਕਹਿੰਦੇ ਜਿਵੇਂ ਭਗਤੀ ਕਰਦੇ ਨੇ, ਅੱਖਾਂ ਬੰਦ ਕਰਕੇ ਬਹਿ ਜਾਂਦੇ ਨੇ ਧਿਆਨ ਲਾ ਕੇ। ਕਹਿੰਦੇ ਕੀ ਹੋਇਆ ਜੇ ਤੁਸੀਂ ਅੱਖਾਂ ਬੰਦ ਕਰਕੇ ਬੈਠ ਕੇ ਧਿਆਨ ਲਾ ਕੇ, ਜਿਹੜੇ ਤੁਸੀਂ ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰਦੇ ਹੋ, ਕਦੇ ਗੰਗਾ ਇਸ਼ਨਾਨ, ਕਹਿੰਦੇ ਚਾਹੇ ਸੱਤਾਂ ਸਮੁੰਦਰਾਂ 'ਚ ਜਾ ਕੇ ਇਸ਼ਨਾਨ ਕਰ ਲਓ। ਨਹਾਤ ਫਿਰਿਓ ਲਿਓ ਸਾਤ, ਜੇ ਚਾਹੇ ਸੱਤਾਂ ਸਮੁੰਦਰਾਂ 'ਚ ਨਹਾ ਲਿਓ, ਫਿਰ ਲਿਓ, ਲੋਕ ਗਇਓ ਪਰਲੋਕ ਗਵਾਇਓ। ਤੁਹਾਡਾ ਲੋਕ ਵੀ ਚਲੇ ਗਿਆ, ਕਿਉਂਕਿ ਸਮਾਂ ਨਹਾਉਣ 'ਚ ਬੀਤ ਗਿਆ, ਅਤੇ ਪਰਲੋਕ ਵੀ ਚਲੇ ਗਿਆ, ਤੁਹਾਨੂੰ ਕੁਛ ਅਸਲੀਅਤ ਦਾ ਗਿਆਨ ਵੀ ਨਹੀਂ ਹੋਇਆ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸ ਸੋ ਬੈਸ ਬਿਤਾਇਓ। ਕਹਿੰਦੇ ਬਾਸ ਕੀਤਾ ਹੋਇਆ ਬਿਖਿਆਨ, ਬਿਖਿਆ ਵਿੱਚ, ਮਾਇਆ ਦੇ ਵਿੱਚ, ਜ਼ਹਿਰ ਦੇ ਵਿੱਚ ਬਾਸ ਕੀਤਾ ਹੋਇਆ, ਇੱਥੇ ਬੈਠ ਕੇ ਹੀ ਬਿਤਾਤਾ ਜੀਵਨ ਸਾਰਾ, ਮਾਇਆ ਦੇ ਵਿੱਚ ਐਵੇਂ ਹੀ ਗੁਜ਼ਾਰਤਾ, ਆਪਣੇ ਜੀਵਨ ਦਾ ਮਨੋਰਥ ਨਹੀਂ ਪੂਰਾ ਕੀਤਾ, ਐਵੇਂ ਬੈਠ ਕੇ ਹੀ ਮਾਇਆ ਦੇ ਵਿੱਚ ਲੱਗ ਕੇ ਹੀ ਸਾਰਾ ਜੀਵਨ ਗਾਲ ਲਿਆ। ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਹੁਣ ਮੈਂ ਸੱਚ ਗੱਲ ਕਹਿਣ ਲੱਗਿਆ, ਸੁਣ ਲਿਓ ਸਾਰੇ, ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਹੀ ਪ੍ਰਭ ਪਾਇਆ। ਪ੍ਰੇਮ ਕਰਨਾ ਆਪਣੇ ਆਪ ਨਾਲ, ਆਪਣੇ ਮੂਲ ਨਾਲ, ਜਦੋਂ ਉਸ ਨੂੰ ਜਾਣਾਂਗੇ ਤਾਂ ਸਾਰਿਆਂ ਨਾਲ ਪ੍ਰੇਮ ਆਪਣੇ ਆਪ ਹੀ ਹੋ ਜਾਣਾ। ਤਾਂ ਉਸ ਤਰੀਕੇ ਨਾਲ ਹੀ ਪ੍ਰਭ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ, ਆਪਣੇ ਮੂਲ ਦੀ, ਆਪਣੀ ਅਸਲੀਅਤ ਦੀ, ਜੋ ਅਸੀਂ ਹਾਂ।